ਛੱਬੀ ਜਨਵਰੀ ਛੇ ਵਜੇ ਸੰਵਿਧਾਨ ਨੂੰ ਸਮਰਪਿਤ ਇੱਕ ਡਾਇਰੀ ਲਾਂਚ ਕਰਨੀ ਸੀ, ਉਹਦਾ ਪ੍ਰੋਗਰਾਮ ਸੀ। ਇਹ ਪ੍ਰਭੂ ਜੀ। ਅ, ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ। ਅ, ਨਿਤਿਸ਼ ਭੀਮ, ਫਾਊਂਡਰ ਭੀਮ ਐਕਸ਼ਨ ਕਮੇਟੀ। ਛੱਬੀ ਜਨਵਰੀ ਨੂੰ ਤੁਸੀਂ ਜਾਣਦੇ ਜੇ ਕਿ ਮੰਦਭਾਗੀ ਘਟਨਾ ਹੋਈ, ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਨੂੰ ਭੰਨਿਆ ਤੋੜਿਆ ਗਿਆ, ਬੇਅਦਬੀ ਕੀਤੀ ਗਈ ਔਰ ਸੰਵਿਧਾਨ ਨੂੰ ਅੱਗ ਲਾਈ ਗਈ। ਔਰ ਛੱਬੀ ਜਨਵਰੀ ਨੂੰ ਹੀ ਅ, ਸ਼ਾਮ ਛੇ ਵਜੇ ਸੰਵਿਧਾਨ ਨੂੰ ਡੈਡੀਕੇਟ ਇੱਕ ਡਾਇਰੀ ਦਾ ਪ੍ਰੋਗਰਾਮ ਸੀ, ਜਿਹੜਾ ਨਹੀਂ ਹੋ ਪਾਇਆ। ਅੱਜ ਛਬੀਲ ਵਾਲੇ ਬਾਬਾ ਜੀ ਦੇ ਹੱਥੋਂ ਅ, ਸੰਵਿਧਾਨ ਦੇ ਪ੍ਰਤੀ ਇੱਕ ਡਾਇਰੀ ਜਿਹੜੀ ਆ ਉਹ ਲਾਂਚ ਕੀਤੀ ਗਈ ਆ। ਅ, ਇਹਦੇ ਵਿੱਚ ਬੇਸਿਕ ਆਰਟੀਕਲਸ ਜਿਹੜੇ ਨੇ ਉਹ ਸੰਵਿਧਾਨ ਦੇ, ਉਹਨਾਂ ਦੀ ਜਾਣਕਾਰੀ ਹੈ, ਪ੍ਰੀਐਮਬਲ ਹੈ, ਜਿਹੜੀ ਵੀ ਸੰਵਿਧਾਨ ਦੀ ਇੰਟਰੋਡਕਸ਼ਨ ਹੈ, ਅ, ਤਾਂ ਕਿ ਬੱਚਿਆਂ ਤੱਕ ਵੱਧ ਤੋਂ ਵੱਧ ਪਹੁੰਚਾਈ ਜਾਵੇ। ਔਰ ਸਿਰਫ ਇਹ ਡੈਡੀਕੇਟ ਹੈਗਾ ਬੱਚਿਆਂ ਤੱਕ। ਸਕੂਲਾਂ 'ਚ ਜਾਵਾਂਗੇ, ਆਪਣੇ ਸਮਾਜ ਦੇ ਬੱਚਿਆਂ ਕੋਲ ਜਾਵਾਂਗੇ ਔਰ ਉਹਨਾਂ ਨੂੰ ਜਿਹੜੇ ਅ, ਸੰਵਿਧਾਨ ਪ੍ਰਤੀ ਜਾਗਰੂਕਤਾ ਵਾ ਉਹ ਕਰਾਂਗੇ। ਆਰਟੀਕਲ ਇੱਕ ਕੀ ਹੈਗਾ ਇੰਡੀਆ ਦਾ, ਉਹਦੇ ਬਾਰੇ ਜਾਣਕਾਰੀ ਦੇਵਾਂਗੇ ਅ, ਕਿ India that is Bharat shall be Union of States। Bharat ਦਾ ਨਾਮ ਵੀ ਜਿਹੜਾ ਵਾ ਕਈ ਮੂਰਖ ਜਿਹੜੇ ਆ ਹਿੰਦੁਸਤਾਨ ਲੈਂਦੇ ਆ, ਇਸ ਤਰੀਕੇ ਦਾ ਅੰਧਰਾਤਾ ਹੈਗਾ। ਅ, ਭਾਰਤ ਦੀ ਕੋਈ ਰਾਸ਼ਟਰੀ ਭਾਸ਼ਾ ਨਹੀਂ ਹੈ। ਬੱਚਿਆਂ ਨੂੰ ਸਕੂਲਾਂ ਤੱਕ, ਅਧਿਆਪਕ ਤੱਕ ਪੜ੍ਹਾ ਦਿੰਦੇ ਆ ਹਿੰਦੀ ਉਹਨਾਂ ਦੀ ਰਾਸ਼ਟਰੀ ਭਾਸ਼ਾ, ਜਦ ਕਿ ਪ- ਜਿੱਥੇ ਕੋਈ ਰਾਸ਼ਟਰੀ ਭਾਸ਼ਾ ਨਹੀਂ ਹੈਗੀ। ਅ, ਹਾਕੀ ਜਿਹੜਾ ਨੈਸ਼ਨਲ ਗੇਮ ਹੈ, ਇੱਦਾਂ ਦੀ ਕੋਈ ਸੰਵਿਧਾਨਿਕ ਮਾਨਤਾ ਨਹੀਂ ਹੈਗੀ। ਅ, ਵੰਦੇ ਮਾਤਰਮ ਦੀ ਕੋਈ ਸੰਵਿਧਾਨਿਕ ਮਾਨਤਾ ਨਹੀਂ ਹੈਗੀ, ਜਿਹੜੇ ਤੁਸੀਂ ਆਪਣੇ ਲੀਡਰਾਂ ਨੂੰ ਗਾਉਂਦੇ ਵਹਿੰਦੇ ਜੇ। ਸੋ ਇਸ ਤਰੀਕੇ ਦਾ ਜਿਹੜਾ ਸੰਵਿਧਾਨ ਪ੍ਰਤੀ ਜਾਗਰੂਕਤਾ ਦੀ ਜਿਹੜੀ ਜ਼ਰੂਰਤ ਹੈਗੀ ਆ, ਉਹਦੇ ਲਈ ਇੱਕ ਡਾਇਰੀ ਦਾ ਪ੍ਰੋਗਰਾਮ ਸੀ ਜਿਹੜਾ ਅੱਜ ਕੀਤਾ ਜਾ ਰਿਹਾ। ਅ, ਔਰ ਬਾਰ-ਬਾਰ ਬੇਨਤੀ ਕਰਾਂਗੇ, ਆਪਣੇ ਬੱਚਿਆਂ ਨੂੰ ਸੰਵਿਧਾਨ ਪ੍ਰਤੀ ਜਾਗਰੂਕ ਕਰੋ। ਸੰਵਿਧਾਨ ਵਿਰੋਧੀ ਤਾਕਤਾਂ ਨੂੰ ਵੀ ਇਹ ਸਾਫ਼-ਸਾਫ਼ ਜਵਾਬ ਦੇਵਾਂਗੇ ਕਿ ਜੇ ਇਸ ਮੁਲਕ 'ਚ ਰਹਿਣਾ ਵਾ ਤੇ ਸੰਵਿਧਾਨ ਦੇ ਅਕੋਰਡਿੰਗ ਚੱਲਣਾ ਪਏਗਾ। ਐਜੀਟੇਸ਼ਨ ਕਰਨਾ ਤੁਹਾਡਾ ਹੱਕ ਹੈਗਾ, ਮੰਗਾਂ ਲਈ ਸੜਕ ਤੇ ਆਉਣਾ ਤੁਹਾਡਾ ਹੱਕ ਹੈਗਾ, ਪਰ ਇਸ ਤਰੀਕੇ ਨਾਲ ਕਿਤੇ ਨਹੀਂ ਚੱਲੇਗਾ ਕਿ ਸੰਵਿਧਾਨ ਨੂੰ ਸਾੜਿਆ ਜਾਵੇ ਜਾਂ ਐਸਸੀ ਈਸਟ ਐਸਸੀ ਰਹਿਬਰਾਂ ਨੂੰ ਟਾਰਗੇਟ ਕੀਤਾ ਜਾਵੇ। ਇਹਦੇ ਵੀ ਨਾਕਾਬਲੇ ਬਰਦਾਸ਼ਤ ਹੋਏਗਾ ਇਹ ਔਰ ਇਹਦਾ ਡਟ ਕੇ ਜਿਹੜਾ ਵਿਰੋਧ ਹੋ ਵੀ ਰਿਹਾ। ਪਰਸੋਂ ਅੰਮ੍ਰਿਤਸਰ ਬੰਦ ਸੀ, ਕੱਲ੍ਹ ਪੰਜਾਬ ਬੰਦ ਸੀ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸੰਘਰਸ਼ ਲਾਜ਼ਮੀ ਹੈ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ।